ਇਹਨਾਂ ਨੂੰ ਇਹੋ ਹੀ ਪਾਲਾ ਸੀ ਵੀ ਕਿਤੇ ਸੰਤ ਜਰਨੈਲ ਸਿੰਘ ਹਾਵੀ ਹੋ ਗਿਆ ਤੇ ਸਾਡੀ ਕੀ, ਸਾਡਾ ਕੀ ਬਣੇਗਾ। ਇਹਨਾਂ ਨੂੰ ਨਾ ਤਾਂ ਕੌਮ ਦਾ ਦਰਦ ਸੀ, ਨਾ ਗੁਰਧਾਮਾਂ ਦੀ ਪਵਿੱਤਰਤਾ ਨਾਲ ਸੀ। ਮੈਂ ਸੁਣਿਆ ਵੀ ਛੋਟੀਆਂ ਮੋਟੀਆਂ ਜਿਹੜੀਆਂ ਮੀਟਿੰਗਾਂ ਹੋਈਆਂ, ਪਿੱਛੇ ਜੇ ਕਿਤੇ ਪੜ੍ਹਿਆ ਵੀ ਸੀ, ਬਵੰਜਾ ਮੀਟਿੰਗਾਂ ਸੈਂਟਰ ਨਾਲ ਅਕਾਲੀ ਦਲ ਦੀਆਂ ਹੋਈਆਂ ਨੇ, ਛੋਟੀਆਂ ਮੋਟੀਆਂ।
ਕਿਸ ਮਤੇ?
ਇਸ ਮਤੇ ਤੇ ਵੀ ਸੰਤ ਜਰਨੈਲ ਸਿੰਘ ਨੂੰ ਕਿਵੇਂ ਨਾ ਕਿਵੇਂ ਪਾਸੇ ਕੀਤਾ ਜਾਵੇ ਦਰਬਾਰ ਸਾਹਿਬ ਤੋਂ।
ਦਰਬਾਰ ਸਾਹਿਬ ਤੋਂ, ਹੂੰ
ਤੇ ਤੁਸੀਂ ਹੈਰਾਨ ਹੋਵੋਗੇ ਵੀ ਮੇਰੇ ਕੋਲ ਅੱਜ ਵੀ, ਮੇਰੇ ਕੋਲ ਮੋਬਾਈਲ 'ਚ ਵਿੱਚ, ਕਿਤੇ ਘਰੇ ਵੀ ਉਹ ਪਈਆਂ ਹੋਣੀਆਂ ਨੇ ਉਹ ਫੋਟੋ ਕਾਪੀਆਂ। ਸ਼੍ਰੋਮਣੀ ਅਕਾਲੀ ਦਲ ਆਪਣੇ ਲੈਟਰ ਪੈਡ ਤੇ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕਰਨ ਦੀ ਮਨਜ਼ੂਰੀ ਦੇ ਰਿਹਾ ਹੈ ਵੀ ਸੰਤ ਜਰਨੈਲ ਸਿੰਘ ਨੂੰ ਪਾਸੇ ਕਰੋ, ਜਦੋਂ ਫੌਜ ਆ ਗਈ ਇਹਨੇ ਪੰਜ ਮਿੰਟ ਨਹੀਂ ਖਲੋਣਾ, ਨਾ ਬਾਹਾਂ ਖੜਕਾ ਕਰਕੇ ਭੱਜ ਨਿਕਲਣਾ, ਤੇ ਤੁਸੀਂ ਆਓ।
ਇਹ ਲਿਖਤੀ ਸੀ? ਇਹ ਲਿਖਤੀ ਦਿੱਤਾ ਗਿਆ ਸੀ ਸ਼੍ਰੋਮਣੀ ਅਕਾਲੀ ਦਲ?
ਸ਼੍ਰੋਮਣੀ ਅਕਾਲੀ ਦਲ ਦੇ ਲੈਟਰ ਪੈਡ ਦੇ ਉੱਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਸਾਈਨ ਨੇ, ਤੇ ਲੈਟਰ ਪੈਡ ਦੇ ਉੱਤੇ ਸਾਰਾ ਕੁਝ ਲਿਖਿਆ ਗਿਆ ਤੇ ਵੀ ਜੋ ਅਸੀਂ ਤੁਹਾਡੇ ਨਾਲ ਮੀਟਿੰਗ ਕੀਤੀ ਸੀ, ਵਿਚਾਰ ਕੀਤੀ ਸੀ, ਉਹ ਸਮਾਂ ਆ ਗਿਆ, ਤੁਸੀਂ ਆਓ।
ਹੂੰ ਹੂੰ
ਇਹਨਾਂ ਦੀ ਮਨਜ਼ੂਰੀ ਨਾਲ ਅੱਜ ਅਸੀਂ ਕਹਿੰਦੇ ਹਾਂ ਜੋ ਕਾਂਗਰਸ ਨੇ ਅਟੈਕ ਕਰਤਾ ਜੀ। ਦੂਜੀ ਗੱਲ, ਭਾਜਪਾ ਕਹਿੰਦੇ ਬੜੀ ਦੁੱਧ ਧੋਤੀ ਹੈ, ਪੈਂਤੀ ਸਾਲ ਤੋਂ ਉਹਨਾਂ ਨੇ ਘੁੱਟ ਕੇ ਜੱਫੀ ਪਾ ਛੱਡੀ ਪਈ ਸਾਡਾ ਨੌ ਮਾਸ ਦਾ ਰਿਸ਼ਤਾ। ਜਿਨ੍ਹਾਂ ਨੇ ਨੌ ਮਾਸ ਦਾ ਰਿਸ਼ਤਾ ਪਾਇਆ ਉਹ ਬੰਦੇ ਕਹਿੰਦੇ ਵੀ ਇੰਦਰਾ ਗਾਂਧੀ ਜਿਹੜੀ ਆ ਉਹ ਹਰਮੰਦਰ ਸਾਹਿਬ ਤੇ ਅਟੈਕ ਨਹੀਂ ਸੀ ਕਰਦੀ, ਉਹ ਤਾਂ ਅਸੀਂ ਕਹਿ ਕੇ ਕਰਵਾਇਆ, ਅਸੀਂ ਉਹਨੂੰ ਮਜਬੂਰ ਕੀਤਾ, ਉਹਨੇ ਅਟੈਕ ਕੀਤਾ। ਉਹਦੀ ਅੱਜ ਵੀ ਤੁਸੀਂ ਜਿਹੜਾ ਹੈਗਾ ਆ ਐਲ ਕੇ ਅਡਵਾਨੀ, ਲਾਲ ਕ੍ਰਿਸ਼ਨ ਅਡਵਾਨੀ ਦੀ ਜਿਹੜੀ ਕਿਤਾਬ ਆ ਤੁਸੀਂ ਪੜ੍ਹ ਲਓ, ਸ਼ਰੇਆਮ ਉਹਨੇ ਲਿਖਿਆ ਵੀ ਅਸੀਂ ਕਹਿ ਕੇ ਕਰਵਾਇਆ।
ਅਡਵਾਨੀ ਦੀ ਹਾਂ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ। ਹਾਂ, ਬਿਲਕੁਲ ਲਿਖਿਆ।
ਫਿਰ ਉਹਨੂੰ ਜਾ ਕੇ ਉਹਦਾ ਮਾਣ ਸਨਮਾਨ ਕੀਤਾ, ਲੱਡੂ ਵੰਡੇ, ਦੁਰਗਾ ਦਾ ਖਿਤਾਬ ਦਿੱਤਾ ਉਹ ਭਾਜਪਾ ਦੇ ਲੋਕਾਂ ਨੇ।
ਦੁਰਗਾ ਦਾ ਖਿਤਾਬ ਦਿੱਤਾ ਗਿਆ ਸੀ। ਹੂੰ
ਤੇ ਕਹਿੰਦੇ ਅਸੀਂ ਇਕੱਲੀ ਵੀ ਕਾਂਗਰਸ ਨੇ ਕੀਤਾ ਜੀ, ਕਾਂਗਰਸ ਨੇ ਕੀਤਾ। ਮੈਂ ਸਮਝਦਾ ਵੀ ਉਹ ਜਿਹੜਾ ਅਟੈਕ ਹੋਇਆ ਆ ਗੁਰਧਾਮਾਂ ਦੇ ਉੱਪਰ, ਉਹ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਵਿੱਚ ਭਾਜਪਾ ਵੀ ਬਰਾਬਰ ਦੀ ਦੋਸ਼ੀ ਆ, ਕਾਂਗਰਸ ਵੀ, ਤੇ ਸਾਡਾ ਅਕਾਲੀ ਦਲ ਜਿਹੜਾ ਸਿੱਖਾਂ ਦੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਬਣਾਇਆ ਗਿਆ ਸੀ, ਕੁਰਬਾਨੀਆਂ ਕਰਕੇ ਬਣਾਇਆ ਸੀ, ਉਹਨੇ ਆਪਣੇ ਗੁਰਦੁਆਰਿਆਂ, ਗੁਰਧਾਮਾਂ, ਸ੍ਰੀ ਹਰਮੰਦਰ ਸਾਹਿਬ ਸਿੱਖਾਂ ਵਾਸਤੇ ਮੱਕਾ ਆ, ਇਹਦੇ ਉੱਪਰ ਹੋਰ ਕੋਈ ਥਾਂ ਨਹੀਂ। ਸ੍ਰੀ ਅਕਾਲ ਤਖਤ ਅੱਗੇ ਹਰ ਗੁਰਸਿੱਖ ਦਾ ਸਿਰ ਝੁਕਦਾ ਹੈ।
ਸਿਰ ਝੁਕਦਾ।
ਮੀਰੀ ਪੀਰੀ ਦਾ ਸਾਡਾ ਸਿਧਾਂਤ ਹੈ। ਇਹਨਾਂ ਨੂੰ ਇਸ ਗੱਲ ਦੀ ਵੀ ਕੋਈ ਚਿੰਤਾ ਨਹੀਂ ਸੀ, ਇਹਨਾਂ ਨੂੰ ਸਿਰਫ ਤੇ ਸਿਰਫ ਕੁਰਸੀ ਦੀ ਚਿੰਤਾ ਸੀ ਵੀ ਸੰਤ ਜਰਨੈਲ ਸਿੰਘ ਨੂੰ ਇੱਥੇ ਕੱਢ ਦਿਓ ਤੇ ਸਾਡੀ ਕੁਰਸੀ ਬਚ ਜੇ।
ਡਰ ਕਾਹਦਾ ਸੀ ਸੰਤ ਜਰਨੈਲ ਸਿੰਘ ਜੀ ਦਾ? ਡਰ ਕਾਹਦਾ ਸੀ?
ਸਿਰਫ ਸੰਤ ਜਰਨੈਲ ਸਿੰਘ ਦੇ। ਤੇ ਇਹਨਾਂ ਲੋਕਾਂ ਨੇ ਸਾਰਾ ਇਹਨਾਂ ਦੀ ਮਿਲੀ ਭੁਗਤ ਨਾਲ ਉਹ ਜਿਹੜਾ ਚੁਰਾਸੀ ਦਾ ਦੁਖਾਂਤ ਕੌਮ ਦੇ ਸਾਹਮਣੇ ਵਾਪਰਿਆ, ਜਿਹ 'ਚ ਹਜ਼ਾਰਾਂ ਬੇਦੋਸ਼ੇ ਵੀਰ ਬੱਚੇ, ਮਾਵਾਂ ਦੇ ਦੁੱਧ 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 ਚੁੰਘਦੇ ਬੱਚੇ ਔਰ ਸਾਡੀਆਂ ਧੀਆਂ ਭੈਣ ਦੀ ਬੇਪਤੀ ਹੋਈ।
ਹਾਂ, ਸ਼ਹੀਦ ਹੋਏ।